ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਝੋਟੀ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਬਾਈ ਡਿਟੇਲ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂ, ਠੀਕ ਹੈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰਵਾਲਾ ਜੀ, ਪਿੰਡ ਰਾਈ ਹੈ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ, ਨੇੜੇ ਪਿੰਡ ਰਾਈਏ ਦੇ?
ਆਲੀ ਕੇ, ਢਵਾਲੀ ਜੀ, ਢਿੰਗੜ।
ਠੀਕ ਹੈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
94649 20954 ਜੀ।
ਠੀਕ ਹੈ ਬਾਈ। ਬਾਈ ਜਿਹੜੀ ਇਹ ਝੋਟੀ ਦੇ ਆਪਣੇ ਘਰ ਦੀ ਹੈ?
ਘਰ ਦੀ ਹੈ ਜੀ।
ਕਿਹੜਾ ਸੂਆ ਸੂੰਦੀ ਹੈ?
ਪਹਿਲਣ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ 8 ਤਰੀਕ ਨੂੰ ਦਿਨ ਪੂਰੇ ਹੈ ਜੀ।
8 ਤਰੀਕ ਨੂੰ।
ਹਾਂਜੀ।
ਕੀ ਰਿਕਾਰਡ ਇਹਦੀ ਮਾਂ ਦੇ ਦੁੱਧ ਦਾ ਬਾਈ?
ਇਹ ਮਾਂ ਸਾਡੇ 14 ਲੀਟਰ ਦੁੱਧ ਹੈ ਜੀ।
14 ਲੀਟਰ ਦੁੱਧ ਆ, ਠੀਕ ਹੈ। ਠੰਡੀ ਸੀਲ ਚੰਗਾ ਰਵਾ ਬਾਈ?
ਹਾਂਜੀ, ਵਧੀਆ। ਹਾਂਜੀ, ਘਰ ਦੀ ਹੈ ਜੀ।
ਘਰੇ, ਆਪਣੇ ਘਰ ਦੀ ਹੈ, ਘਰੇ ਰੱਖਣ ਵਾਲੀ ਹੋਊ?
ਹਾਂ, ਘਰੇ ਰੱਖਣ ਵਾਲੀ ਹੈ, ਵਧੀਆ ਜੀ।
ਠੀਕ ਆ, ਰਵਾ ਬਾਈ ਕਹਿੰਦਾ ਚੰਗਾ, ਬਾਈ ਦੇ ਘਰ ਦੀ ਝੋਟੀ ਹੈ, ਕੋਈ ਵਪਾਰ ਦਾ ਕੰਮ ਨਹੀਂ ਬਾਈ। ਅਡਰ ਕਮਾਲ ਦਾ, ਕੱਚੀ ਆ, ਦਿਨ ਕਰਮ ਵਾਲੀ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੂ। ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ ਕਰਮ ਵਾਲੀ ਤਿਆਰ ਕਰਦੀ ਆਉਂਦੀ ਹੈ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ ਬਈ, ਫੇਸ ਬੜਾ ਪਿਆਰਾ, ਚੰਗੀ ਆ ਝੋਟੀ, ਕਿਸੇ ਪਾਸਿਓਂ ਕੋਈ ਘਾਟ ਨਹੀਂ ਬਈ। ਤੇ ਕੀ ਮੁੱਲ ਇਹਦਾ ਜਾਇਜ਼ ਆ?
ਮੁੱਲ ਤਾਂ ਇੱਕ ਵੀਹ ਹੈ ਜੀ।
1,20,000 ਰੁਪਏ, ਮਾਣ ਤਾਣ ਹੋ ਜੂ ਬਈ?
ਹਾਂਜੀ, ਕਰਦੇ ਹਾਂ ਮਾਣ ਤਾਨ।
ਠੀਕ ਹੈ। ਫੇਸ ਬੜਾ ਪਿਆਰਾ, ਸਿੰਗ ਦੀ ਕੁਆਲਿਟੀ ਵੀ ਚੰਗੀ ਹੈ ਕਰਮ ਵਾਲੀ, ਦੁੱਧ ਵਾਲੀ ਝੋਟੀ ਆ ਬਈ, ਚੰਗੀ ਆ, ਪਿੱਠ ਪੁੜਾ ਬਹੁਤ ਚੰਗਾ, ਰਾਜੀ ਰੂਜੀ ਚੰਗੀ ਪਈ ਆ। ਮੁੱਲ 1,20,000 ਰੁਪਏ, ਮਾਣ ਤਾਨ ਜ਼ਰੂਰ ਹੋ ਜੂ। ਮੋਬਾਈਲ ਨੰਬਰ ਬੋਲ ਦਿਓ ਬਈ।
94649 ਜੀ 20954 ਜੀ।
ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਖੋਲ ਦੋ ਮਾੜੀ, ਤੋਰ ਕੇ ਦਿਖਾ ਦਿਓ। ਚੰਗੀ ਆ ਝੋਟੀ, ਲੇਵਾ ਲੂਵਾ ਹੋਰ ਸੋਹਣਾ ਤਿਆਰ ਕਰੂ। ਢਿੱਲਾਂ ਦੱਸਦੀਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਨਾ ਕਰਮ ਵਾਲੀ ਨੂੰ ਹੋਰ ਸੋਹਣਾ। ਮੂਹਰੋਂ ਗਾੜੀ ਗੂੜੀ ਵੀ ਕਰਮ ਵਾਲੀ ਦੀ ਬਹੁਤ ਚੰਗੀ ਆ। ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਤੋਰਾ ਤਾਰਾ ਚੰਗਾ, ਮੁੱਲ ਜਾਇਜ਼ ਆ, ਬਾਕੀ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਬਈ ਝੋਟੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।